ਕਿੰਨਾ ਕੁ ਝਾੜ ਹੋ ਜਾਊਗਾ ਅੰਦਾਜ਼ਾ? ਟਰਾਲੀ ਆ ਝੋਨੇ ਵਾਂਗੂ ਭਰਤੀ ਤੂੰ।
ਦੇਖਦਾ ਫਿਰ ਤੂੰ
ਸਾਢੇ ਚਾਰ ਕਿੱਲੇ ਜਗ੍ਹਾ ਬਣਨੀ ਆ ਜਿੰਨੀ ਵੱਢੀ ਆ ਤੂੰ ਆ ਹੁਣ ਆ ਪਾ ਕੇ ਵਿੱਚ ਇਹੀ ਪਊ ਮੈਨੂੰ ਤਾਂ ਲੱਗਦਾ ਨਾ।
ਉਹ ਕਣਕ ਭਾਰੀ ਸੀਗੀ ਉਧਰ ਵੀ।
ਆਹੋ ਭਾਰੀ, ਇਹ ਪਾਣੀ ਭਾਰਾ ਲੱਗਿਆ ਸੀ ਇਹਨੂੰ, ਥੋੜਾ ਵੱਧ ਚੱਲ ਗਈ ਸੀ ਮੋਟਰ, ਕਹਿਣ ਦਾ ਮਤਲਬ ਰਹਿੰਦੀ ਤਾਂ ਨਹੀਂ ਉਹ ਪਾ ਕੇ ਵਿੱਚ, ਮੈਨੂੰ ਲੱਗਦਾ ਭਾਰੀ ਜਾਊ ਵਿਚਾਲੇ ਤਾਂ ਹੋ ਗਈ ਉੱਚੀ, ਫਿਰ ਡੁੱਲੂ ਵੀ ਬਾਅਦ ਚ ਇਹ ਪਾਸੇ ਜੇ ਨੂੰ ਜਾਈ ਜਾਂਦੀ ਹੁੰਦੀ ਆ।
ਆਹੋ, ਮੈਂ ਉਹੀ ਕਹਿੰਦਾ ਰਹਿਣ ਦੇ, ਘਰ ਜਾਣੀ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਹੁੰਚ ਗਿਆ ਖੇਤ ਤੇ ਇਹਦੇ ਟਰਾਂਸਫਾਰਮਰ ਦੇ ਨਾਲ ਥੋੜੀ ਜਿਹੀ ਜਗ੍ਹਾ ਵੱਢੀ ਸੀ, ਪਰ ਇਹਦੇ ਵੈਸੇ ਬਾਹਲੀ ਲੋੜ ਨਹੀਂ ਕਿਉਂਕਿ ਥੱਲੇ ਭਣੀ ਕਾਫੀ ਹੈ। ਤੇ ਕਾਕਾ ਆ ਗਿਆ ਸੀਗਾ ਖਾੜਿਓ ਤਿਆਰੀ ਵੇਰੀ ਕਰਕੇ। ਕਿਵੇਂ ਆ ਫਿਰ, ਕਿੰਨਾ ਕੁ ਵੱਢਿਆ ਕੁਛ ਕਿ ਨਹੀਂ?
ਠੀਕ ਆ ਜੀ। ਵੜਦੇ ਆ ਪੰਦਰਾਂ ਸੋਲਾਂ ਕਿੱਲੇ ਵੱਢੇ ਆ ਜੀ।
ਅਗੇ ਤਾਂ ਹੀ ਰਹਿਣਾ ਤੂੰ ਜਾਣੀ।
ਚਲਾਇਆ ਜੀ ਕੰਮ ਆ ਜੀ, ਸਾਰਿਆਂ ਨੇ ਚਲਾਇਆ ਹਜੇ ਇੰਨਾ ਕੁ।
ਨਹੀਂ ਸਹੀ ਨਹੀਂ ਸਾਰੇ ਆਪਣੇ ਦਾ ਹਜੇ ਮੈਨੂੰ ਲੱਗਦਾ ਮਾੜੀ ਮੋਟੀ ਕੱਲ ਚੱਲੀ ਹੋਊਗੀ ਅਜੇ।
ਆਹੋ ਇੱਥੇ
ਸਰੋਂ ਸੂਰੋਂ ਵਾਲੇ ਸੀਗੇ ਬਸ ਇਹ ਤਾਂ ਹੁਣ।
ਹੂੰ।
ਚਲੋ ਵੈਸੇ ਉਹ ਜਿਵੇਂ ਡਿੱਗ ਪਈ ਸੀ ਪਹਿਲਾਂ ਤੇ ਉਸ ਹਿਸਾਬ ਨਾਲ ਖੜੀ ਹੋ ਗਈ ਕਣਕ, ਉਹ ਤਾਂ ਨਰਮ ਸੀ ਥੋੜੀ ਜਿਹੀ ਜ਼ਿਆਦਾ, ਜੋ ਛਿੱਟੇ ਜੇ ਕੱਢਣ ਲੱਗੀ ਆ।
ਹੂੰ। ਆਹੋ।
ਲਿਆ ਉਰੇ। ਠੀਕ ਆ,
ਹੂੰ।
ਦਾਣਾ ਤਾਂ ਨਹੀਂ ਹਰਾ, ਬਸ ਦਾਣਾ ਨਰਮ ਦਾ ਹੁੰਦਾ, ਦਾਣਾ ਨਹੀਂ ਹੈਗਾ। ਸਹੀ ਹੈ, ਕਰਦਾ ਕੜਕ।
ਹੂੰ।
ਮੱਕੀ ਤਾਂ ਮਾੜੀ ਮੋਟੀ ਹੁੰਦੀ ਆ ਸਿਰਿਆਂ ਸੁਰਿਆਂ ਵਾਲਾ ਜਿਹੜਾ ਪਹਿਲਾ ਗੇੜਾ ਹੁੰਦਾ ਨਾ, ਉਹ ਚ ਮਾੜੀ ਮੋਟੀ ਹਰੀ ਹੁੰਦੀ ਜਿਵੇਂ ਨਰਮ ਹੁੰਦੀ ਹੈ ਕਣਕ ਮਾੜੀ ਮੋਟੀ, ਉਹ ਚ ਮੱਕੀ ਆਉਣੀ ਆ। ਤੇ ਉੱਧਰਲਾ ਘੇਰਾ ਵੱਢਿਆ ਸੀ ਕੱਸੀ ਵਾਲਾ ਤੇ ਇੱਧਰਲਾ ਨੀਵੇਂ ਵਾਲਾ ਪਕੜ ਲਿਆ ਹੁਣ। ਕਾਕਾ ਬਹਿ ਗਿਆ ਆਪ।
ਤੇ ਕਣਕ ਦੀ ਕੁਆਲਿਟੀ ਦੇਖ ਸਕਦੇ ਆ, ਮੱਖੀ ਹੈਗੀ ਆ ਮਾੜੀ ਮੋਟੀ, ਕੋਈ ਖਾਸ ਨਹੀਂ ਹੈਗੀ। ਤੇ ਬਾਕੀ ਜਦੋਂ ਆਪਾਂ ਇਹ ਕਣਕ ਬੀਜੀ ਸੀ ਉਦੋਂ ਮੈਂ ਬੋਲਿਆ ਸੀਗਾ ਵੀ ਕਣਕ ਆਪਾਂ ਕਈਆਂ ਤੋਂ ਪਹਿਲਾਂ ਵੱਢ ਦੇਣੀ ਆ, ਤੇ ਮੈਨੂੰ ਲੱਗਦਾ ਹਜੇ ਇੱਕ ਪਰਸੈਂਟ ਵੱਢੀ ਨਹੀਂ ਗਈ ਆਪਣੇ ਪਿੰਡ। ਕੱਲ੍ਹ ਹੀ ਮਸ਼ੀਨ ਚੱਲੀ ਆ ਇੱਕ ਦੋ ਦੇ, ਤੇ ਅੱਜ ਆਪਾਂ ਵੱਢਤੀ ਆ। ਤੇ ਮਤਲਬ ਗੱਲ ਸਹੀ ਹੋ ਗਈ ਆਪਣੀ ਬਿਜਾਈ ਦੇ ਹਿਸਾਬ ਨਾਲ, ਤੇ ਜਿਨ੍ਹਾਂ ਨੇ ਆਪਾਂ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਬੀਜੀਆਂ ਸੀਗੀਆਂ ਤੇ ਉਹ ਹਜੇ ਕਣਕਾਂ ਖੜੀਆਂ ਵਾ। ਤੇ ਬਾਕੀ ਜਿਵੇਂ ਰੁਝਾਨ ਆ ਕਣਕ ਦਾ ਵੀ ਝਾੜ 'ਚ ਵੀ ਘਟਦੀ ਨੀ ਗੀ। ਤੇ ਬਾਕੀ ਤਾਂ ਹੁਣ ਮੰਡੀ 'ਚ ਜਾ ਕੇ ਪਤਾ ਲੱਗੂ, ਕਿਉਂਕਿ ਕਣਕ ਕੁਛ ਘਰੇ ਰਹਿ ਜਾਣੀ ਆ ਤੇ ਸਾਰਾ ਨਿਬੇੜ ਕੇ ਪਤਾ ਲੱਗਣਾ ਇਹਦਾ ਰਿਜ਼ਲਟ ਦਾ ਵੀ ਕੀ ਝਾੜ ਆ। ਤੇ ਕਣਕ ਵੈਸੇ ਸੁੱਕੀ ਆ, ਕੋਈ ਵਿੱਚ ਹੈ ਨਹੀਂਗਾ ਹਰਾ ਦਾਣਾ ਇਹਦੇ, ਕਿਉਂਕਿ ਕਣਕਾਂ ਨਾ ਇਸ ਵਾਰ ਨਰਮ ਆ ਥੋੜੀਆਂ ਜਿਹੀਆਂ, ਪਰ ਦਾਣਾ ਠੀਕ ਆ। ਤਿੰਨ ਸੌ ਤਿੰਨ ਕਣਕ ਆਪਣੀ ਇਹ, ਤੇ ਉਹ ਘੇਰਾ ਵੱਢਿਆ ਗਿਆ ਇੱਕ, ਤੇ ਕਣਕ ਸਾਰੀ ਖੜੀ ਹੋਈ ਆ। ਤੇ ਬੰਦੇ ਲੱਗੇ ਹੋਏ ਚਾਹ ਚੂ ਪੀਣ ਆਪਦੇ ਹਿਸਾਬ ਨਾਲ। ਦੁਬਾਰਾ ਦੁਬਾਰਾ ਵਾਰੀ ਆ ਗਈ ਹੁਣ ਚਾਹ ਦੀ, ਤੇ ਕਾਕੇ ਨੇ ਦੁਬਾਰਾ ਜਾਣੀ ਦੂਜੇ ਘੇਰੇ ਦਾ ਕਰ ਲਿਆ ਘੇਰਾ ਸਿੱਧਾ। ਟਰਾਲੀਆਂ ਇਹ ਤਿੰਨ ਭਰਨੀਆਂ ਵਾ, ਤੇ ਮਾਲ ਇਹ ਮਤਲਬ ਦੋ ਟਰਾਲੀਆਂ ਦਾ ਹੋਣਾ ਵਾ, ਤੇ ਕਿਉਂਕਿ ਉਹ ਖਾਣ ਨੂੰ ਰੱਖਣੀ ਹੈ ਜਿਹੜਾ ਉੱਪਰਲਾ ਘੇਰਾ ਇਹਦੇ ਪੌਣੇ ਕੁ ਦੋ ਕਿੱਲਿਆਂ ਦਾ ਘੇਰਾ ਹੋਣਾ, ਉਹ ਰੱਖਣੀ ਆ ਸਾਰੀ ਹੋਈ।
ਕਣਕ ਥੋੜੇ ਜਿਹੇ ਥਾਂ 'ਚ ਹੀ ਪੈ ਜਾਂਦੀ ਹੁੰਦੀ ਹੈ ਕਾਫੀ ਇਹ। ਨਹੀਂ ਭਰ ਜਾਣੀ ਹੈ, ਮੈਨੂੰ ਤਾਂ ਲੱਗਦਾ ਫੁੱਲ ਹੀ ਇਹ ਚ ਪੈ ਜਾਊਗਾ। ਸਾਢੇ ਚਾਰ ਕਿੱਲੇ ਜਗ੍ਹਾ ਆਪਣੀ ਇਹ ਜਿਹੜੀ ਵੱਢਣੀ ਆ, ਆਹ ਟੈਂਕ ਜਿਹਾ ਵੱਢ ਕੇ ਹਜੇ ਇੱਕ ਚੱਲ ਲੱਗ ਜੂ ਪਤਾ, ਉੱਤੋਂ ਦੀ ਤਾਂ ਦਿਸਣ ਲੱਗ ਗਈ ਕਿ ਨਾ। ਕਾਕਾ ਉਤਰਿਆ ਫੇਰ ਚਾਹ ਪੀਊਗਾ, ਚਾਹ ਦਾ ਸ਼ੌਕੀਨ ਆ, ਪਾਉਣੀ ਇਹਨੇ ਘੁੱਟ ਗਾ ਹੈ। ਕਾਕੇ ਨੂੰ ਪੁੱਛਦੇ ਆ ਕੀ ਹਿਸਾਬ ਕਿਤਾਬ ਆਊਗਾ। ਆ ਕਾਲਰ ਕੂਲਰ ਬੜੇ ਖੜੇ ਕੀਤੇ ਆ, ਕਿੰਨਾ ਕੁ ਝਾੜ ਹੋ ਜਾਊਗਾ ਅੰਦਾਜ਼ਾ? ਟਰਾਲੀ ਆ ਝੋਨੇ ਵਾਂਗੂ ਭਰਤੀ ਤੂੰ।
ਤੇ ਲਾ ਫਿਰ ਤੂੰ
ਸਾਢੇ ਚਾਰ ਕਿੱਲੇ ਜਗ੍ਹਾ ਬਣਨੀ ਆ ਜਿੰਨੀ ਵੱਢੀ ਆ ਤੂੰ ਆ ਹੁਣ ਆ ਪਾ ਕੇ ਵਿੱਚ ਇਹੀ ਪਊ ਮੈਨੂੰ ਤਾਂ ਲੱਗਦਾ ਨਾ।
ਉਹ ਕਹਿੰਦਾ ਉਹ ਕਣਕ ਭਾਰੀ ਸੀਗੀ ਉਧਰਲੀ ਉਹਦੇ ਨਾਲ।
ਆਹੋ ਭਾਰੀ, ਇਹ ਪਾਣੀ ਭਾਰਾ ਲੱਗਿਆ ਸੀ ਇਹਨੂੰ, ਥੋੜਾ ਵੱਧ ਚੱਲ ਗਈ ਸੀ ਮੋਟਰ, ਕਹਿਣ ਦਾ ਮਤਲਬ ਰਹਿੰਦੀ ਤਾਂ ਨਹੀਂ ਉਹ ਪਾ ਕੇ ਵਿੱਚ, ਮੈਨੂੰ ਲੱਗਦਾ ਭਾਰੀ ਜਾਊ ਵਿਚਾਲੇ ਤਾਂ ਹੋ ਗਈ ਉੱਚੀ, ਫਿਰ ਡੁੱਲੂ ਵੀ ਬਾਅਦ ਚ ਇਹ ਪਾਸੇ ਜਿਹਨੂੰ ਜਾਈ ਜਾਂਦੀ ਹੁੰਦੀ ਆ, ਝੋਨੇ ਵਾਂਗੂ ਨੇ ਵੀ ਫਸ ਗਈ ਜਿੱਥੇ।
ਆਹੋ ਮੈਂ ਉਹੀ ਕਹਿੰਦਾ ਰਹਿਣ ਦੇ, ਇਹ ਢਲ ਜਾਣੀ ਆ ਉਹ।
ਇਹ ਜੇ ਇਹ ਖੇਤ ਚੋਂ ਨਿਕਲੇ ਇਧਰੋਂ ਤਾਂ ਵੱਧ ਹੀ ਜਾਣੀ ਹੈ ਕਣਕ, ਇਹ ਖੇਤ ਰੇਮ ਆਉਂਦਾ ਥੋੜਾ ਜਿਹਾ। ਚਲੋ ਠੀਕ ਆ,
ਹੋਣਾ ਹੋਰ ਇੱਕ
ਪਾ ਦੀ ਆ।
ਇਹ ਲੰਬਾ ਕਹਿੰਦਾ ਵੀ
ਮੈਂ ਤਾਂ ਕਹਿੰਦਾ ਪਾਈ ਦੇ, ਕੋਈ ਨਹੀਂ ਹੁੰਦਾ, ਪਾ ਦੇ, ਇਹਦੀ ਐਵਰੇਜ ਹੀ ਆਡੀ ਨਿਕਲ ਜੂ ਖੇਤ ਦੀ, ਹਿਸਾਬ ਕਿਤਾਬ ਜਿਹਾ ਦਾ।
ਨਹੀਂ
ਘੇਰਾ ਰਹਿ ਗਿਆ ਆਪਣਾ ਆਹੀ ਢਾਈ ਕਿੱਲਿਆਂ ਵਾਲੇ ਚ ਵੀ ਦੋ ਗੇੜੇ ਲਾਤੇ ਆ, ਤੇ ਬਾਕੀ ਕਣਕ ਲੈ ਕੇ ਜਾਵਾਂਗੇ ਕੱਲ੍ਹ ਨੂੰ ਹੁਣ। ਤੇ ਬਾਕੀ ਇੱਕ ਟਰਾਲੀ ਪਾ ਕੇ ਪੌਣੇ ਕਿ ਦੋ ਕਿੱਲਿਆਂ ਦੀ ਭੇਜਤੀ ਮੇਸੀ ਕੋਲ, ਤੇ ਉਹ ਘੇਰਾ ਰਹਿ ਜਾਣਾ ਥੱਲੇ ਵਾਲਾ, ਉਹ ਹਰੀ ਆ। ਤੇ ਹੋਰ ਫਿਰ ਵੱਢਦੀ ਆ ਕਿ ਨਹੀਂ, ਕਿ ਰਹਿ ਜੂਗੀ?
ਵੱਡੀ ਜਾਣੀ ਰਹਿ ਕਿਹੜੀ।
ਇਹ ਮਟਕਾ ਹੈ
ਉਹਦਾ ਦੇਖਦਾ ਕਿ ਵੀਡੀਓ ਬਣਦੀ ਹਟ ਗਿਆ ਮੈਂ ਲਾ ਲਾ।
ਗਲੀਲੀਓ ਕੰਮ ਪੂਰਾ ਕਰਦੀ ਆ ਉਹਦਾ, ਤੇ ਨਾੜ ਦਾ ਰੰਗ ਪੂਰਾ ਮਾਰਦਾ ਸ਼ਾਈਨਿੰਗ, ਦੇਖ ਸਕਦੇ ਆ ਕਿਵੇਂ ਲਿਸ਼ਕੋਰ ਮਾਰਦਾ ਪੂਰੀ। ਤੇ ਬਾਕੀ ਮੀਂਹ ਦਾ ਵੀ ਚੱਕਰ ਪੈਂਦਾ, ਜਦੋਂ ਮੀਂਹ ਪੈ ਜਾਂਦਾ ਨਾ ਵਾਢੀ ਤੋਂ ਪਹਿਲਾਂ, ਤੇ ਫਿਰ ਰੰਗ ਕਾਲਾ ਹੋ ਜਾਂਦਾ ਉਹ ਨਾੜ ਦਾ। ਤੇ ਗੇੜੇ ਰਹਿ ਗਏ ਬਸ ਦੋ ਕੁ ਗੇੜੇ ਰਹਿ ਗਏ ਆਹੀ, ਤੇ ਉਹ ਦੋ ਕਿੱਲੇ ਤੇ ਉਧਰ ਧੁੱਪ ਵਾਲੀ ਮੋਟਰ ਵਾਲੇ ਆਪਣੇ ਰਹਿ ਜਾਣਾ ਪੰਜ ਕਿੱਲਿਆਂ ਦਾ ਗੇੜ। ਤੇ ਇਹ ਨਰਮ ਆ, ਇਹ ਵੱਢਾਂਗੇ ਚੌਵੀ ਪੱਚੀ ਨੂੰ। ਹੁਣ ਕਰਤਾ ਕੰਮ ਫਤਿਹ ਵੀ ਕਾਕੇ ਨੇ, ਤੇ ਚਾਹ ਕਹਿੰਦਾ ਮੈਂ ਪੀਣੀ ਆ ਵੱਢ ਕੇ। ਤੇ ਤਿੰਨ ਚਾਰ ਗੇੜੇ ਰਹਿੰਦੇ ਸੀ ਉਦੋਂ, ਤੇ ਆ ਫੋਰਮੈਨ ਸਾਹਿਬ ਉਤਰੇ ਥੱਲੇ ਹੁਣ। ਹੈਂ ਕਹਿੰਦਾ ਗਰਦਾ ਪਾਉਂਦਾ ਉੱਤੇ, ਕਹਿੰਦਾ ਰੋਟੀ ਦਾ ਤਾਂ ਗਰਦਾ ਪਾਉਂਦਾ। ਉਹ ਨਾਲੀ ਜੀ ਵੀ ਚੱਕਣ ਵਾਲੀ ਇਧਰ ਹੀ ਥੱਲੇ ਪਿੱਛੋਂ ਪ੍ਰੈਸ਼ਰ ਵਾਲੀ, ਉਹ ਹਵਾ ਵਾਲੀ, ਢਿੱਲਾ ਨਾ ਹੋ ਗਿਆ ਪੈਪ ਜਿਹਾ ਹੋਰ ਨਾ ਗਾਂਹ ਆ ਜੇ।
ਪਾਣੀ ਬੜਾ ਬਣਦਾ, ਹਵਾ ਘੱਟ।
ਚਾਹ ਪੀ ਲਾ ਜਾ। ਮੈਂ ਕਿਹਾ ਕਹਿੰਦਾ ਗਰਦਾ ਪਾਈ ਜਾਂਦਾ, ਮੈਂ ਕਿਹਾ ਤੂੰ ਵੀ ਪਾਉਂਦਾ ਸੀ ਉੱਤੇ ਜਦੋਂ ਉਹ ਖਾਂਦਾ ਸੀ ਰੋਟੀ।
ਹੋਰ ਖਾਂਦਾ ਭਾਤਾ
ਚਾਹ ਪੀ ਲੈ ਫਿਰ।
ਪਾਣੀ ਇੰਨਾ ਕੁ ਦਾ
ਦੇਖ ਕੇ
ਉਹ ਸਰਦਾਰ ਵੀ ਆ ਗਿਆ, ਤੁਸੀਂ ਉਧਰ ਜਿਹਦਾ ਵੱਢਿਆ ਗਾ। ਹਾਂ ਇਹਨੇ ਫੋਰਮੈਨ ਨੇ ਤੇਰੇ ਨੇ।
ਦੱਸਤਾ ਨੂੰ ਕਿਸੇ ਨੇ ਵੀ ਨਹੀਂ ਸਾਰਾ ਆਗੋ ਫਰਮਨ ਦੀ ਤਾਂ ਦੱਸਤਾ ਨੂੰ ਕਿਸੇ ਨੇ ਇੱਕੋ ਲੱਗੇ ਘੇਰ ਕੇ।
ਹੁਣ ਫਿਰ ਵੱਢੋਗੇ ਜਾ ਕੇ ਕੱਲ ਨੂੰ?
ਇਹ ਜਾਂ ਜਾ ਕੇ ਬੰਦਾ
ਬਸ ਲੱਗ ਜਾਣਾ ਤੇ ਅੱਚ ਵੀ ਜੀ ਤਾਂ ਲੱਗੀ ਹੋਣੀ ਆ ਵੀ ਜਾ ਕੇ ਉਹ ਟਰਾਲੀ ਲੈ ਆ ਗਏ, ਬਸ ਨਹਿਰ ਤੇ ਆ ਗਏ, ਨਹਿਰ ਤੇ ਕਰੇ
ਇੱਥੇ ਰਹਿਣ ਦਾ ਅੱਧੇ ਘੰਟੇ ਨਾ ਹੋਵੇ।
ਆ ਵੀ ਨਹਿਰ ਤੇ ਆ, ਹਵਾ ਭਰਾਉਨੇ ਆ ਬਸ।
ਸੱਤ ਹੋ ਕੇ ਚੱਕ ਦਿੰਨੇ ਆ ਜਾਂਦੇ ਜਾਂਦੇ, ਸੱਤ ਹੋ ਗਏ।
ਆ ਇੱਥੋਂ ਮਿਲਦੀ ਸੀ।
ਸੈੱਟ ਆ ਇਧਰੋਂ, ਸੈੱਟ ਆ, ਚੱਲ।